ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਇੱਧਰ ਆਪਾਂ ਲਾਣ ਲੱਗੇ ਸੀ ਜੀ ਦਾਲ ਨੂੰ ਤੜਕਾ, ਮਿਸਤਰੀਆਂ ਨੂੰ ਲੱਗੀ ਸੀ ਚਾਹ ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਆ। ਬਹੁਤ ਸਾਰੀਆਂ ਭੈਣਾਂ ਨੂੰ ਅੱਜਕੱਲ ਸਰਦੀਆਂ 'ਚ ਵੀ ਪ੍ਰੋਬਲਮ ਆਉਂਦੀ ਭੈਣ ਭਰਾਵਾਂ ਨੂੰ, ਜਿਵੇਂ ਆਪਣਾ ਸਰਦੀਆਂ ਦੇ ਵਿੱਚ ਆਪਾਂ ਨੂੰ ਦਰਦ ਹੁੰਦਾ ਹੈ, ਤਕਲੀਫ ਹੁੰਦੀ ਹੈ, ਉਹਦੇ ਲਈ ਅੱਜ ਬਹੁਤ ਅੱਛੀ ਇੱਕ ਮਤਲਬ ਮੈਂ ਬਣਾਉਂਗੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲਾਂ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਬਹੁਤ ਜਣਿਆਂ ਦੇ ਬਹੁਤ ਅੱਛੇ ਅੱਛੇ ਕਮੈਂਟ ਵੀ ਆਉਂਦੇ ਆ, ਠੀਕ ਹੈ ਜੀ। ਇਹ ਬਹੁਤ ਵਧੀਆ ਰੈਮੇਡੀ ਹੈ ਇੱਕ ਤਰ੍ਹਾਂ ਦੀ, ਠੀਕ ਹੈ ਜੀ, ਵੀ ਆਪਾਂ ਆਪਣੇ ਦਰਦਾਂ ਲਈ ਆਪਾਂ ਘਰੇ ਮਤਲਬ ਜੋ ਚੀਜ਼ਾਂ ਆਪਾਂ ਬਣਾ ਸਕਦੇ ਹਾਂ। ਜਿਵੇਂ ਸਰਦੀਆਂ ਦੇ ਵਿੱਚ ਸਾਨੂੰ ਨਾ ਜਾਂ ਤਾਂ ਕੋਈ ਸੱਟ ਵਗੈਰਾ ਲੱਗੀ ਹੋਵੇ ਜਾਂ ਸਾਨੂੰ ਸਰਦੀਆਂ ਦੇ ਵਿੱਚ ਵੈਸੇ ਵੀ ਵੀਕਨੈਸ ਦੀ ਵਜ੍ਹਾ ਨਾਲ ਵੀ ਬਹੁਤ ਜ਼ਿਆਦਾ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀ ਹੈ। ਤੇ ਜੋ ਜੋ ਆਪਾਂ ਕਰਦੇ ਹੁੰਦੇ ਹਾਂ ਹਮੇਸ਼ਾ ਦੀ ਤਰ੍ਹਾਂ, ਤੁਹਾਨੂੰ ਪਤਾ ਕੋਈ ਰੈਸਿਪੀ ਬਣਾਵਾਂ, ਕੋਈ ਰੈਮੇਡੀ ਬਣਾਵਾਂ, ਕੁਝ ਵੀ ਬਣਾਵਾਂ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ, ਠੀਕ ਹੈ ਜੀ। ਆਪਣਾ ਪਿਆਰ ਤੇ ਸਪੋਰਟ ਇਸੇ ਤਰ੍ਹਾਂ ਬਣਾਏ ਰੱਖਿਓ ਤੇ ਬਾਕੀ ਬਣਾਉਂਗੀ ਤੁਹਾਡੇ ਨਾਲ ਮੈਂ ਮਤਲਬ ਹਰ ਇੱਕ ਚੀਜ਼ ਸ਼ੇਅਰ ਕਰੂੰਗੀ ਤੇ ਆਪਾਂ ਨੂੰ ਕੀ ਕੁਝ ਲੈਣਾ ਚਾਹੀਦਾ, ਕੀ ਬਣਾਉਣਾ ਚਾਹੀਦਾ, ਜੋ ਕਿ ਸਾਡੇ ਸਰੀਰ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ, ਦਰਦਾਂ ਵੀ ਦੂਰ ਹੁੰਦੀਆਂ, ਠੀਕ ਹੈ ਜੀ। ਤੇ ਬਿਲਕੁਲ ਆਪਾਂ ਘਰੇ ਹੀ ਉਹਨੂੰ ਬਣਾ ਸਕਦੇ ਹਾਂ ਸੌਖੇ ਤਰੀਕੇ ਨਾਲ। ਦਵਾਈਆਂ ਤੋਂ ਬਚਣ ਲਈ ਇਹ ਬਹੁਤ ਵਧੀਆ ਤਰੀਕਾ ਹੈ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਮੈਂ ਇੱਧਰ ਆਪਣਾ ਕੰਮ ਮੈਂ ਕਿਹਾ ਕਰ ਲਈਏ, ਦਾਲ ਵਗੈਰਾ ਨੂੰ ਆਪਣਾ ਤੜਕਾ ਲਾ ਲਿਆ ਸੀ ਕੰਮ ਕਰਦੇ ਕਰਦੇ, ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰ ਲਈਏ। ਤੇ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ, ਬਣੇ ਰਹੋ ਗਾਇਸ। ਤੇ ਲੋ ਜੀ, ਜਿਵੇਂ ਕਿ ਮੈਂ ਆਪਣੀਆਂ ਪਿਆਰੀਆਂ ਭੈਣਾਂ ਦੇ ਨਾਲ ਗੱਲ ਕਰ ਰਹੀ ਸੀਗੀ ਕਿ ਆਪਣੇ ਜਿਵੇਂ ਹੀ ਅੱਜ ਕੱਲ ਸਰਦੀ ਦਾ ਮੌਸਮ ਚੱਲ ਰਿਹਾ ਹੈ, ਬਹੁਤ ਸਾਰਿਆਂ ਦੇ ਦਿੱਕਤ ਆਉਂਦੀ ਹੈ, ਜਿਵੇਂ ਕਿਸੇ ਦੇ ਜੋੜਾਂ 'ਚ ਦਰਦ, ਹੱਥਾਂ 'ਚ ਦਰਦ, ਲੱਤਾਂ 'ਚ ਦਰਦ, ਬਾਹਾਂ 'ਚ ਦਰਦ, ਮੋਢਿਆਂ 'ਚ ਦਰਦ, ਹਨਾ, ਤੇ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ। ਤੇ ਉਹਦੇ ਲਈ ਆਪਾਂ ਇੱਕ ਬਹੁਤ ਵਧੀਆ ਚੂਰਨ ਤੇ ਕੀ ਕੁਝ ਪਾ ਕੇ ਬਣਾਵਾਂਗੇ, ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਨ ਲੱਗੀ। ਮੈਂ ਆਪਣੇ ਲਈ ਬਣਾਉਣ ਲੱਗੀ ਸੀ, ਮੇਰੇ ਨਾ ਬਾਜੂ ਤੇ ਲੱਗਿਆ ਸੀ ਕਰੰਟ, ਬੜੇ ਸਾਲ ਹੋ ਗਏ, ਤੇ ਉਹ ਹਰ ਸਰਦੀ ਦੇ ਵਿੱਚ ਮੇਰੀ ਇੱਥੋਂ ਬਾਜੂ ਬਹੁਤ ਦਿੱਕਤ ਆਉਂਦੀ ਹੈ। ਕਈ ਵਾਰੀ ਜਿਵੇਂ ਮੈਂ ਥੋੜਾ ਵਜਨ ਦਾ ਜਾਂ ਕੱਪੜੇ ਧੋਣ ਦਾ ਕੋਈ ਕੰਮ ਕਰਦੀ ਹਾਂ ਨਾ, ਤੇ ਫਿਰ ਮੇਰੀ ਬਾਜੂ ਦਰਦ ਹੁੰਦੀ ਹੈ। ਤੇ ਜਿਵੇਂ ਤੁਹਾਡੇ ਵੀ ਕੋਈ ਦਿੱਕਤ ਹੁੰਦੀ ਹੈ ਜੀ, ਮੇਰੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਸਰਦੀਆਂ ਦੇ ਵਿੱਚ ਆਉਂਦੀ ਹੈ, ਕਿਉਂਕਿ ਮੇਰੇ ਬਹੁਤ ਸਾਰੀਆਂ ਸੱਟਾਂ ਲੱਗੀਆਂ ਹੋਈਆਂ, ਫਿਰ ਮੈਂ ਇਸੇ ਕਰਕੇ ਨਾ ਆਪਣਾ ਪਾਊਡਰ ਬਣਾਉਂਦੀ ਹੁੰਦੀ ਹਾਂ। ਉਸੇ ਤਰ੍ਹਾਂ ਹੀ ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਦੀ ਹਾਂ। ਤੇ ਉਹਦੇ ਲਈ ਆਪਾਂ ਕੀ ਕੁਝ ਲੈਣਾ, ਤੁਹਾਡੇ ਨਾਲ ਹਰ ਇੱਕ ਚੀਜ਼ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ, ਜੋ ਜੋ ਕੁਝ ਲਿਆ। ਔਰ ਬਿਲਕੁਲ ਮੇਰੀਆਂ ਭੈਣਾਂ ਕਾਪੀ ਪੈਨ ਲੈ ਲਓ ਤੇ ਕਾਪੀ ਪੈਨ ਦੇ ਵਿੱਚ ਤਾਂ ਤੁਸੀਂ ਸੇਮ ਕੁਆਂਟੀਟੀ ਆਪਣੀ ਲਿਖ ਲਿਓ ਵੀ ਕਿੰਨਾ ਕੁਝ ਆਪਾਂ ਕਿੱਦਾਂ ਪਾਣਾ, ਠੀਕ ਹੈ ਜੀ। ਇਹ ਮੈਂ ਚੂਰਨ ਬਣਾਉਣ ਲੱਗੀ ਆ, ਚੂਰਨ ਹੀ ਇੱਕ ਤਰ੍ਹਾਂ ਦਾ, ਬਹੁਤ ਪਾਊਡਰ ਲਾ ਲਓ ਜਾਂ ਚੂਰਨ ਲਾ ਲਓ, ਜੋ ਵੀ ਹੈਗਾ, ਠੀਕ ਹੈ। ਇਹਨੂੰ ਆਪਾਂ ਲੈਣਾ ਕਿੱਦਾਂ ਹੈ, ਕਿੰਨੀ ਵਾਰੀ ਲੈਣਾ, ਇਹ ਵੀ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ। ਤੇ ਦੇਖ ਲਓ ਹੁਣ ਧਿਆਨ ਨਾਲ ਤੁਸੀਂ ਆ ਸਾਰੀਆਂ ਚੀਜ਼ਾਂ, ਠੀਕ ਹੈ ਜੀ। ਆ ਦੇਖੋ ਜੀ, ਆਪਾਂ ਵੀਹ ਪੱਚੀ ਮਖਾਣੇ ਲੈ ਲੈਣੇ ਆ, ਠੀਕ ਹੈ, ਗਿਣ ਕੇ ਲਿਓ ਤੁਸੀਂ, ਪੱਚੀ ਕੁ ਮਖਾਣੇ ਲੈ ਲੈਣੇ ਹੈ, ਠੀਕ ਹੈ। ਦਸ ਬਾਰਾਂ ਤੁਸੀਂ ਗਿਰੀਆਂ ਬਦਾਮ ਦੀਆਂ ਲੈ ਲੈਣੀ ਹੈ, ਠੀਕ ਹੈ ਜੀ। ਚੌਥਾ ਚਮਚ ਤੁਸੀਂ ਜਿਹੜੀ ਦਾਲਚੀਨੀ ਹੁੰਦੀ ਹੈ ਨਾ, ਆ ਦੇਖੋ, ਇਦਾਂ ਦੀ ਦਾਲਚੀਨੀ ਹੁੰਦੀ ਹੈ, ਬਿਲਕੁਲ ਆ ਸਟਿੱਕ ਜੀ ਹੁੰਦੀ ਹੈ। ਮੈਂ ਤੁਹਾਨੂੰ ਸਿਰਫ ਇਹ ਦਿਖਾਉਣ ਲਈ ਰੱਖੀ ਹੋਈ ਹੈ ਤੇ ਇਹਦਾ ਮੈਂ ਪਾਊਡਰ ਬਣਾ ਲਿਆ, ਠੀਕ ਹੈ। ਚੌਥਾ ਹਿੱਸਾ, ਮਤਲਬ ਇਹ ਚਮਚ ਦਾ ਚੌਥਾ ਹਿੱਸਾ ਲੈਣਾ ਆਪਾਂ। ਦੇਖੋ, ਇਹ ਇੰਨਾ ਲਾ ਲਓ ਤੁਸੀਂ, ਇੰਨਾ ਕੁ ਚਮਚ, ਠੀਕ ਹੈ। ਇਹਦੇ ਵਿੱਚ ਹੀ ਆਪਾਂ ਪਾ ਲੈਣਾ, ਠੀਕ ਹੈ, ਪਾਊਡਰ ਦੇ ਵਿੱਚ, ਚਾਹੇ ਬਾਅਦ ਚੋਂ ਮਿਕਸ ਕਰ ਲਿਓ। ਜੇਕਰ ਤੁਸੀਂ ਪੀਸਣੀ ਹੈ ਤੇ ਇੱਕ ਸਟਿੱਕ ਤੁਸੀਂ ਇੰਨੀ ਕੁ ਸੁੱਟ ਲੈਣੀ ਹੈ। ਆ ਮਿਲ ਜੇਗੀ ਤੁਹਾਨੂੰ ਪੰਸਾਰੀ ਕੋਲੋਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੈ ਲੈਣੇ ਜੀ, ਜੇਕਰ ਤੁਹਾਨੂੰ ਕਾਲੇ ਤਿਲ ਮਿਲ ਸਕਦੇ ਆ, ਜਿਹੜੀਆਂ ਭੈਣਾਂ ਨੂੰ ਕਾਲੇ ਤਿਲ ਮਿਲ ਸਕਦੇ ਆ ਤੇ ਕਾਲੇ ਤਿਲ ਵੀ ਲੈ ਸਕਦੀਆਂ। ਨਹੀਂ ਮਿਲਦੇ ਤੇ ਆਪਣੇ ਕੋਲ ਇੱਥੇ ਨਾ ਘੱਟ ਮਿਲਦੇ ਆ, ਕਿਉਂਕਿ ਇਹ ਮਿਲਦੇ ਆ ਵਿਸ਼ਾਖਾਪਟਨਮ, ਆਂਧਰਾ ਪ੍ਰਦੇਸ਼ ਸਾਈਡ ਮਿਲਦੇ ਆ। ਤੇ ਆ ਲਓ ਜੀ, ਇੱਕ ਚਮਚ ਆਪਾਂ ਤਿਲਾਂ ਦਾ ਲੈ ਲੈਣਾ, ਠੀਕ ਹੈ। ਆ ਦੇਖੋ, ਇੱਕ ਚਮਚ ਆਪਾਂ ਤਿਲਾਂ ਦਾ ਲੈ ਲਿਆ। ਚਾਰ ਅਖਰੋਟ ਸਾਬਤ ਲੈਣੇ, ਮੈਂ ਅੱਠ ਟੁੱਟੇ ਹੋਏ ਸੀਗੇ, ਅੱਠ ਗਿਰੀਆਂ ਜੀਆਂ ਲੈ ਲਈਆਂ, ਠੀਕ ਹੈ ਜੀ। ਚਾਰ ਅਖਰੋਟ ਲੈ ਲੈਣੇ ਆ ਸਾਬਤ, ਠੀਕ ਹੈ। ਉਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਖਸਖਸ, ਠੀਕ ਹੈ ਜੀ। ਤੇ ਲਓ ਜੀ, ਇਹ ਲੈ ਲੈਣੀ ਆਪਾਂ ਖਸਖਸ। ਖਸਖਸ ਮਿਲੇਗੀ ਆਪਾਂ ਨੂੰ, ਠੀਕ ਹੈ, ਕਰਿਆਨੇ ਵਾਲੇ ਸਟੋਰ ਕੋਲੋਂ ਵੀ ਮਿਲ ਜੇਗੀ, ਪੰਸਾਰੀ ਕੋਲੋਂ ਤੇ ਮਿਲ ਜੇਗੀ। ਇੱਕ ਚਮਚ ਆਪਾਂ ਖਸਖਸ ਲੈਣੀ ਹੈ। ਖਸਖਸ ਤੁਸੀਂ ਵੱਧ ਵੀ ਕਰ ਸਕਦੇ ਹੋ, ਦੋ ਚਮਚ ਵੀ ਲੈ ਸਕਦੇ ਹੋ। ਸਾਡੇ ਦਿਮਾਗ ਲਈ, ਜਿਵੇਂ ਸਿਰ ਦਰਦ ਵਗੈਰਾ ਹੁੰਦਾ ਨਾ, ਉਹਦੇ ਲਈ ਬਹੁਤ ਅੱਛੀ ਚੀਜ਼ ਹੈ, ਠੀਕ ਹੈ। ਉਸ ਤੋਂ ਬਾਅਦ ਲੈਣੀ ਹੈ ਜੀ ਆਪਾਂ ਮਿਸ਼ਰੀ। ਮਿਸ਼ਰੀ ਤੁਸੀਂ ਅੰਦਾਜ਼ੇ ਅਨੁਸਾਰ ਲੈਣੀ ਹੈ ਔਰ ਮਿਸ਼ਰੀ ਤੁਸੀਂ ਧਾਗੇ ਵਾਲੀ ਲੈਣੀ ਹੈ, ਇਹ ਚੀਜ਼ ਦਾ ਧਿਆਨ ਰੱਖਿਓ। ਇਹਨੂੰ ਪੀਸ ਕੇ ਤੁਸੀਂ ਜੇਕਰ ਮਿਸ਼ਰੀ ਲੈਂਦੇ ਹੋ ਤੇ ਇੱਕ ਡਲੀ, ਠੀਕ ਹੈ, ਇੰਨੀ ਕੁ, ਆ ਦੇਖੋ, ਇੰਨੀ ਕੁ ਆਪਣੇ ਟੇਸਟ ਅਨੁਸਾਰ ਪਾਣੀ ਹੈ। ਮੈਂ ਤੋੜ ਕੇ, ਧਾਗੇ ਵਾਲੀ ਮਿਸ਼ਰੀ ਹੋਣੀ ਚਾਹੀਦੀ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਠੀਕ ਹੈ। ਆ ਦੇਖੋ, ਮੈਂ ਮਿਸ਼ਰੀ ਇਕੱਠੀ ਲਿਆ ਕੇ ਰੱਖੀ ਹੋਈ ਹੈ। ਮੈਂ ਇਸੇ ਤਰ੍ਹਾਂ ਹੀ ਆਪਣੀ ਪੀਸ ਕੇ ਜਿਸ ਦੇ ਵਿੱਚ ਵੀ ਕਰਦੇ ਆ ਨਾ, ਇਹਦੇ ਨਾਲ ਨਾ ਸ਼ੂਗਰ ਵਗੈਰਾ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਵਧੀਆ ਵੀ ਚੀਜ਼ ਹੁੰਦੀ ਹੈ। ਤੇ ਇਹ ਚੀਜ਼ਾਂ ਨੂੰ ਫਿਰ ਉਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਸੁੰਢ। ਸੁੰਢ ਆਪਾਂ ਚੌਥਾ ਹਿੱਸਾ ਚਮਚ, ਮਤਲਬ ਇੱਕ ਚਮਚ ਦਾ ਚੌਥਾ ਹਿੱਸਾ ਲਾ ਲਓ, ਪੀਸੀ ਹੋਈ ਸੁੰਢ ਲੈਣੀ ਹੈ, ਠੀਕ ਹੈ ਜੀ। ਤੇ ਆ ਜਿਹੜੀ ਆਪਾਂ ਦਾਲਚੀਨੀ, ਇਹ ਬਾਅਦ ਚੋਂ ਆਪਾਂ ਕਰ ਲਾਂਗੇ। ਇਹਨਾਂ ਨੂੰ ਸਾਰਿਆਂ ਨੂੰ ਨਾ, ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲੈਣਾ, ਠੀਕ ਹੈ ਜੀ। ਥੋੜਾ ਜਿਹਾ ਜੇ ਤੁਸੀਂ ਚਾਹੋ ਇਹਨੂੰ ਹਲਕਾ ਜਿਹਾ, ਜਿਵੇਂ ਥੋੜਾ ਨਮੀ ਜਿਹੀ ਆ ਜਾਂਦੀ ਹੈ ਨਾ, ਹਲਕਾ ਜਿਹਾ ਆਪਾਂ ਕੜਾਹੀ ਦੇ ਵਿੱਚ ਇਹਨੂੰ ਥੋੜਾ ਸੇਕ ਲੈਂਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਉਹਨੂੰ ਆਪਾਂ ਸੇਕ ਕੇ ਫਿਰ ਉਸ ਤੋਂ ਆਪਾਂ ਬਾਅਦ ਇਹਨੂੰ ਪੀਹ ਲਾਂਗੇ। ਫਿਰ ਆਪਾਂ ਇਹਨੂੰ ਕਿਸ ਤਰ੍ਹਾਂ ਲੈਣਾ, ਕਿਹਦੇ ਨਾਲ ਲੈਣਾ, ਉਹ ਵੀ ਤੁਹਾਨੂੰ ਦੱਸੂੰਗੀ। ਮੇਰੇ ਕੋਲ ਦਾਲਚੀਨੀ ਦਾ ਵੀ ਪਾਊਡਰ ਹੈਗਾ, ਮੇਰੇ ਕੋਲ ਸੁੰਢ ਦਾ ਵੀ ਪਾਊਡਰ ਹੈਗਾ, ਉਹ ਵੀ ਮੈਂ ਇਹਦੇ ਵਿੱਚ ਮਿਕਸ ਕਰਾਂਗੀ। ਸਿਰਫ ਇਹ ਮੈਂ ਤੁਹਾਨੂੰ ਦਿਖਾਉਣ ਲਈ ਰੱਖੀ ਹੈ ਕਿ ਜੇ ਕੋਸ਼ਿਸ਼ ਇਹੀ ਕਰਿਆ ਕਰੋ ਕਿ ਤੁਸੀਂ ਆਪਣੇ ਘਰ ਲਿਆ ਕੇ ਇਹ ਚੀਜ਼ਾਂ ਪੀਸਿਆ ਕਰੋ। ਤੁਸੀਂ ਪਾਊਡਰ ਪੀਸਿਆ ਪਸਾਇਆ ਕਦੀ ਨਾ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਵਿੱਚ ਮਿਲਾਵਟ ਹੁੰਦੀ ਹੈ। ਆਪਾਂ ਆਪਣੇ ਘਰ ਲਿਆ ਕੇ ਪੀਸਾਂਗੇ ਨਾ ਤੇ ਸਾਨੂੰ ਵਧੀਆ ਮਤਲਬ ਰਿਜ਼ਲਟ ਵੀ ਮਿਲਦੇ, ਕੋਈ ਮਿਲਾਵਟ ਨਹੀਂ ਹੁੰਦੀ। ਥੋੜੀ ਜਿਹੀ ਜਿੰਨਾ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਿ ਚਲੋ ਮਿਕਸੀ ਨਹੀਂ ਹੈਗੀ, ਉਹਨਾਂ ਨੂੰ ਹੁੰਦਾ ਕਿ ਅਸੀਂ ਪਾਊਡਰ ਲੈ ਆਈਏ। ਇਹ ਤੁਹਾਡੇ ਦਾ ਰਾਮਬਾਣ ਨੁਸਖਾ ਹੈ ਤੇ ਤੁਸੀਂ ਲਿਖ ਲਓ ਕਾਪੀ ਦੇ ਉੱਤੇ, ਠੀਕ ਹੈ ਜੀ। ਬਾਕੀ ਹੁਣ ਮੈਂ ਤੁਹਾਨੂੰ ਪੀਸ ਕੇ ਸਾਰਾ ਕੁਝ ਇਹਨੂੰ ਕਰਦੀ ਹਾਂ ਜੀ ਆਪਾਂ ਗ੍ਰਾਈਂਡ, ਹਲਕਾ ਜਿਹਾ ਆਪਾਂ ਰੋਸਟ ਕਰ ਲੈਂਦੇ ਆ। ਤੇ ਲੋ ਜੀ, ਹਲਕਾ ਆਪਾਂ ਕੜਾਈ ਪਹਿਲਾਂ ਰੱਖ ਲੈਂਦੇ ਆ, ਠੀਕ ਹੈ, ਕਿਉਂਕਿ ਥੋੜੀ ਜਿਹੀ ਨਾ ਕਈ ਵਾਰੀ ਨਮੀ ਜਿਹੀ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਉਹ ਕਰਨਾ ਪੈ ਜਾਂਦਾ। ਇਹਦਾ ਮੈਂ ਦੋਨਾਂ ਦਾ ਪਾਊਡਰ ਤੁਹਾਨੂੰ ਮੈਂ ਦੱਸ ਚੁੱਕੀ ਹਾਂ। ਲਵਾਂਗੀ ਇਹਨੂੰ ਹਲਕਾ ਜਿਹਾ ਆਪਾਂ ਕੜਾਈ ਦੇ ਵਿੱਚ। ਘਿਓ ਨਹੀਂ ਪਾਣਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਬਿਲਕੁਲ ਵੀ ਘਿਓ ਨਹੀਂ ਪਾਣਾ ਹੈਗਾ, ਠੀਕ ਹੈ ਜੀ। ਘਿਓ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਮਿਸ਼ਰੀ ਵੀ ਵਿੱਚ ਸੈੱਟ। ਇਹ ਸਾਡੇ ਜਿਵੇਂ ਕਈ ਵਾਰੀ ਹੁੰਦਾ ਨਾ ਦਰਦਾਂ ਦੇ ਲਈ ਇੰਨਾ ਵਧੀਆ ਚੀਜ਼ ਹੈ ਤੇ ਬਹੁਤ ਅੱਛੀ ਚੀਜ਼ ਹੈ। ਮੈਂ ਲੈਣਾ ਕਿਸ ਤਰ੍ਹਾਂ ਆਪਾਂ, ਇਹ ਵੀ ਮੈਂ ਤੁਹਾਨੂੰ ਸਾਰੀ ਕੁਆਂਟੀਟੀ ਦੱਸੂਗੀ, ਕਿੰਨਾ ਕੁ ਲੈਣਾ ਹੈ, ਕਿਹਦੇ ਨਾਲ ਲੈਣਾ ਹੈ ਔਰ ਕਿਸ ਟਾਈਮ ਲੈਣਾ ਹੈ, ਠੀਕ ਹੈ ਜੀ। ਆ ਦੇਖੋ, ਥੋੜਾ ਆਪਾਂ ਕੜਾਈ ਜੀ ਗਰਮ ਕਰਕੇ ਹਲਕਾ ਜਿਹਾ ਆਪਾਂ ਨੂੰ, ਔਰ ਜਿੰਨੇ ਜਿੰਨੇ ਚੀਜ਼ਾਂ ਦੱਸੀਆਂ ਨਾ ਤੁਸੀਂ ਉਹ ਨਹੀਂ ਕਰਨੀ ਹੈ, ਜ਼ਿਆਦਾ ਨਹੀਂ ਬਿਲਕੁਲ ਵੀ ਕਰਨੀਆਂ ਹੈਗੀਆਂ। ਤੇ ਇਹ ਮਤਲਬ ਮੈਂ ਹਫਤੇ ਕੁ ਦਾ ਬਣਾਉਣ ਲੱਗੀ ਹਾਂ, ਠੀਕ ਹੈ ਜੀ। ਤੁਹਾਨੂੰ ਆਰਾਮ ਲੱਗਦਾ ਹਫਤੇ ਬਾਅਦ ਤੁਸੀਂ ਹੋਰ ਬਣਾ ਸਕਦੇ ਹੋ। ਤੇ ਇਹ ਸਰਦੀਆਂ ਸਰਦੀਆਂ ਲੈਣਾ ਆਪਾਂ, ਠੀਕ ਹੈ ਜੀ। ਸਰਦੀਆਂ ਦੇ ਲਈ ਬਹੁਤ ਅੱਛਾ ਹੈ, ਜਿਨ੍ਹਾਂ ਨੂੰ ਦਰਦ ਦੀ ਬਹੁਤ ਜ਼ਿਆਦਾ ਪ੍ਰੋਬਲਮ ਦੀ। ਮੈਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਪੜ੍ਹਦੀ ਹੁੰਦੀ ਹਾਂ, ਕਈ ਮੈਨੂੰ ਦੱਸਦੇ ਹੁੰਦੇ ਆ ਕਿ ਸਾਡੀਆਂ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਵੀਕਨੈਸ ਦੀ ਵਜ੍ਹਾ ਨਾਲ ਵੀ ਹੋ ਜਾਂਦਾ ਹੈ। ਔਰ ਇਹ ਖਸਖਸ ਜਿਹੜੀ ਹੈ ਨਾ, ਇਹ ਦਿਮਾਗ ਦੇ ਲਈ ਬਹੁਤ ਅੱਛੀ ਚੀਜ਼ ਹੈ। ਬਹੁਤ ਸਾਰੇ ਭੈਣ ਭਰਾਵਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜਿਹੜੀ ਖਸਖਸ ਹੈ ਨਾ, ਇਹ ਸਾਡੇ ਦਿਮਾਗ ਲਈ ਬਹੁਤ ਹੈ। ਪਤਾ ਤੁਹਾਨੂੰ ਦੁੱਧ ਦੇ ਵਿੱਚ ਬਦਾਮ ਔਰ ਖਸਖਸ ਆਪਾਂ ਰਾਤੀ ਅਰ ਇੱਕ ਛੁਹਾਰਾ ਜੇਕਰ ਆਪਾਂ ਰਾਤ ਨੂੰ ਉਬਾਲ ਕੇ ਪੀਂਦੇ ਆ ਨਾ, ਸਾਡੇ ਦਿਮਾਗ ਲਈ ਬਹੁਤ ਅੱਛੀ ਚੀਜ਼ ਹੈ। ਲੋ ਜੀ, ਹਲਕਾ ਜਿਹਾ ਆਪਾਂ ਕਰ ਲਿਆ, ਠੀਕ ਹੈ। ਹੁਣ ਇਹਨੂੰ ਆਪਾਂ ਕਰ ਦਿੰਨੇ ਆ ਹਲਕਾ ਜਿਹਾ ਬੰਦ ਥੋੜਾ ਜਿਹਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਨਾ ਆਪਣੀ ਇਹਦੇ ਵਿੱਚ ਹੀ ਪਾ ਕੇ ਪੀਸ ਲੈਂਦੇ ਆ ਔਰ ਇਹਦਾ ਪਾਊਡਰ ਬਣਾ ਲੈਂਦੇ ਆ, ਠੀਕ ਹੈ। ਆਹ ਦੇਖੋ, ਮਿਸ਼ਰੀ ਵੀ ਮੈਂ ਇਹਦੇ ਵਿੱਚ ਹੀ ਪਾਣੀ, ਮਿਸ਼ਰੀ ਮੈਂ ਪਾਈ ਸੀ, ਕੱਢ ਲਈ। ਤੇ ਹੁਣ ਆਪਾਂ ਜਿਹੜੀ ਦਾਲਚੀਨੀ ਤੁਹਾਨੂੰ ਮੈਂ ਦੱਸ ਰਹੀ ਸੀ ਨਾ, ਦਾਲਚੀਨੀ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਹੀ ਕਰ ਲੈਂਦੇ ਆ। ਆਹ ਦੇਖੋ ਜੀ, ਚੌਥਾ ਹਿੱਸਾ ਦਾਲਚੀਨੀ ਦਾ ਲੈਣਾ, ਠੀਕ ਹੈ। ਔਰ ਥੋੜੀ ਜਿਹੀ ਆਪਾਂ ਲੈਣੀ ਹੈ ਜੀ ਸੁੰਡ। ਤੇ ਲਓ ਜੀ, ਆਹ ਦੇਖੋ, ਇਦਾਂ ਹੀ ਬਿਲਕੁਲ ਮਾਮੂਲੀ ਜੀ, ਆਪਾਂ ਜ਼ਿਆਦਾ ਨਹੀਂ ਲੈਣੀ। ਆ ਦੇਖ ਲਓ, ਇਹ ਬਿਲਕੁਲ ਮਾਮੂਲੀ ਜੀ ਲੈਣੀ ਹੈ ਤੁਸੀਂ, ਇਹ ਕੁਆਂਟੀਟੀ ਦੇਖ ਲਓ, ਬਿਲਕੁਲ ਘੱਟ। ਇਹਨੂੰ ਇਹਦੇ ਵਿੱਚ ਹੀ ਆਪਾਂ ਪਾ ਲੈਣੇ, ਠੀਕ ਹੈ। ਹੁਣ ਆਪਾਂ ਕਰ ਲੈਂਦੇ ਹਾਂ ਜੀ ਆਪਣਾ ਇਹ ਸਾਰਾ ਕੁਝ ਗ੍ਰਾਈਂਡ ਕਰ ਲੈਂਦੇ ਹਾਂ, ਬਿਲਕੁਲ ਬਰੀਕ ਜਿਹਾ ਪਾਊਡਰ ਬਣਾ ਲੈਂਦੇ ਹਾਂ ਇਹਦਾ। ਤੇ ਲਓ ਜੀ, ਤੁਸੀਂ ਆ ਦੇਖ ਸਕਦੇ ਹੋ, ਆ ਦੇਖੋ ਕਿੰਨਾ ਵਧੀਆ ਪਾਊਡਰ ਬਣ ਗਿਆ ਨਾ। ਆ ਦੇਖੋ, ਆ ਦੇਖੋ ਤੁਸੀਂ। ਹੁਣ ਇਹਨੂੰ ਲੈਣਾ ਕਿੱਦਾਂ ਆਪਾਂ, ਔਰ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹਨੂੰ ਕੰਚ ਦੀ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਰਾਤੀ ਆਪਾਂ ਜਦੋਂ ਵੀ ਰੋਟੀ ਖਾਣ ਤੋਂ ਬਾਅਦ ਸੌਣ ਲੱਗਦੇ ਆ ਨਾ, ਤੇ ਅੱਧਾ ਚਮਚ ਆ ਦੇਖੋ ਤੁਸੀਂ, ਇਹ ਅੱਧਾ, ਜ਼ਿਆਦਾ ਵੀ ਨਹੀਂ। ਜੇਕਰ ਤੁਸੀਂ ਸਵੇਰੇ ਸ਼ਾਮ ਲੈਣਾ ਤੇ ਅੱਧਾ ਅੱਧਾ ਚਮਚ ਸਵੇਰੇ, ਅੱਧਾ ਚਮਚ ਹੀ ਸ਼ਾਮ ਨੂੰ, ਠੀਕ ਹੈ। ਆਹ ਦੇਖ ਲਓ, ਇੰਨਾ ਲੈਣਾ ਕੋਸੇ ਦੁੱਧ ਦੇ ਨਾਲ। ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ ਨਾ, ਉਹ ਬਿਲਕੁਲ ਮਲਾਈ ਲੱਥਾ ਦੁੱਧ ਲੈਣ, ਮਲਾਈ ਵਾਲਾ ਦੁੱਧ ਬਿਲਕੁਲ ਨਹੀਂ ਲੈਣਾ ਹੈਗਾ, ਠੀਕ ਹੈ ਜੀ। ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖਿਓ। ਅੱਧਾ ਚਮਚ ਆਪਾਂ ਸਵੇਰੇ ਲੈਣਾ, ਠੀਕ ਹੈ, ਤੇ ਅੱਧਾ ਹੀ ਚਮਚ ਆਪਾਂ ਸ਼ਾਮੀ ਲੈਣਾ। ਤੇ ਜੇਕਰ ਤੁਸੀਂ ਇੱਕ ਹੀ ਟਾਈਮ ਲੈਣਾ, ਕਈਆਂ ਨੂੰ ਹੁੰਦਾ ਵੀ ਅਸੀਂ ਇੱਕ ਹੀ ਟਾਈਮ ਲੈਣਾ, ਸਵੇਰੇ ਆਪਾਂ ਲਈਏ ਕਿਹਦੇ ਨਾਲ, ਦੁੱਧ ਨਹੀਂ ਪੀਂਦੇ ਹਨਾ, ਤੇ ਸ਼ਾਮ ਨੂੰ ਤੁਸੀਂ ਜ਼ਿਆਦਾ ਫੁੱਲਵਾਂ ਮਤਲਬ ਭਰ ਕੇ ਨਹੀਂ ਚਮਚ ਲੈਣਾ, ਇੰਨਾ ਕੁ ਤੁਸੀਂ ਚਮਚ ਲੈ ਸਕਦੇ ਹੋ। ਇਹ ਤੁਸੀਂ ਲਗਾਤਾਰ ਲੈ ਕੇ ਦੇਖਿਓ, ਮੈਂ ਹਫਤੇ ਦਸ ਦਿਨ ਦਾ ਬਣਾ ਲਿਆ, ਲਗਾਤਾਰ ਲੈ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਫਰਕ ਲੱਗੇਗਾ। ਤੁਹਾਨੂੰ ਪਤਾ ਗੋਡਿਆਂ ਦੇ ਲਈ ਵੀ ਜਿਹੜੀ ਹੈ, ਮਤਲਬ ਇਹ ਨਾ ਗੋਡਿਆਂ ਨੂੰ ਸਾਡੀ ਪ੍ਰੋਬਲਮ ਆਉਂਦੀ, ਇਹਦੇ ਲਈ ਵੀ ਬਹੁਤ ਵਧੀਆ ਚੀਜ਼ ਹੈ। ਹਰ ਇੱਕ ਤਰ੍ਹਾਂ ਦਾ ਤੁਹਾਡਾ ਦਰਦ ਪੇਨ 'ਚ ਤੁਹਾਨੂੰ ਫਰਕ ਲੱਗੇਗਾ, ਬਲਕਿ ਫਰਕ ਲੱਗੇਗਾ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹਨੂੰ ਕਿਸੇ ਕੰਚ ਦੀ ਡੱਬੀ 'ਚ ਆਪਾਂ ਪਾ ਕੇ ਰੱਖ ਲੈਂਦੇ ਹਾਂ, ਠੀਕ ਹੈ ਜੀ। ਜਿਹੜਾ ਪਾਊਡਰ ਬਣਾਇਆ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ ਕਿ ਮੈਨੂੰ ਵਧੀਆ ਲੱਗਦਾ। ਮੈਂ ਜਿਵੇਂ ਹੀ ਕਿਸੇ ਨੂੰ ਫਰਕ ਲੱਗਦਾ, ਜੇ ਮੈਨੂੰ ਕੋਈ ਦੱਸਦਾ ਵੀ ਹੈ ਨਾ ਕਿ ਆਹ ਚੀਜ਼ ਨਾਲ ਸਾਨੂੰ ਫਰਕ ਲੱਗਿਆ, ਮੈਨੂੰ ਉਸੇ ਤਰ੍ਹਾਂ ਹੀ ਹੁੰਦਾ ਵੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਤੇ ਆਪਣੇ ਲਈ ਤਾਂ ਮੈਂ ਚਲੋ ਬਣਾਉਂਦੀ ਰਹਿੰਦੀ ਹੁੰਦੀ ਹਾਂ। ਬਾਕੀ ਮੈਨੂੰ ਕਿਸੇ ਨੇ ਨਾ ਬੀਪੀ ਲਈ ਵੀ ਦੱਸਿਆ ਹੋਇਆ, ਤੇ ਪਹਿਲਾਂ ਮੈਂ ਯੂਜ਼ ਕਰ ਲਾਂ, ਕਿਉਂਕਿ ਸਾਡੇ ਘਰ 'ਚ ਸੋਢੀ ਸਾਹਿਬ ਦਾ ਬੀਪੀ ਹਾਈ ਹੁੰਦਾ, ਠੀਕ ਹੈ ਜੀ, ਮੇਰਾ ਤੇ ਲੋ ਹੁੰਦਾ, ਇਹਨਾਂ ਦਾ ਹਾਈ ਹੁੰਦਾ, ਤੇ ਇਹਨਾਂ ਨੂੰ ਪਹਿਲਾਂ ਮੈਂ ਕਰਕੇ ਦੇਖ ਲਾਂ, ਫਿਰ ਤੁਹਾਡੇ ਨਾਲ ਮੈਂ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ। ਇੱਕ ਮੈਨੂੰ ਕਿਸੇ ਨੇ ਦੱਸਿਆ ਕਿ ਗੋਡਿਆਂ ਦਾ ਰਾਮਬਾਣ ਨੁਸਖਾ, ਪਹਿਲਾਂ ਯੂ ਉਹ ਚੀਜ਼ਾਂ ਮੈਂ ਪਤਾ ਕਰ ਲਵਾਂ, ਫਿਰ ਤੁਹਾਡੇ ਨਾਲ ਵਰਤ ਕੇ ਪਹਿਲਾਂ ਵਰਤਾਂਗੀ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਮੇਰੀ ਤਰ੍ਹਾਂ ਹੀ ਇਸੇ ਤਰ੍ਹਾਂ ਕੋਈ ਵੀ ਵੀਡੀਓ ਤੁਹਾਨੂੰ ਲੱਗੇ ਵਧੀਆ ਲੱਗਦਾ, ਵਧੀਆ ਰਿਜ਼ਲਟ ਮਿਲਦੇ ਹੈ, ਤੇ ਇਸੇ ਤਰ੍ਹਾਂ ਹੀ ਆਪਣੀ ਯੂਜ਼ ਕਰਦੇ ਰਿਹਾ ਕਰੋ। ਇਹ ਘਰੇਲੂ ਨੁਸਖੇ ਆ ਤੇ ਬਹੁਤ ਤਾਕਤਵਰ ਚੀਜ਼ਾਂ ਨੇ, ਇਹਨਾਂ ਨੂੰ ਖਾਇਆ ਕਰੋ ਤੇ ਦੱਸਿਆ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਈ ਵਾਰੀ ਵੀਕਨੈਸ ਵਗੈਰਾ, ਇਹ ਰਾਤ ਨੂੰ ਤੁਹਾਨੂੰ ਮੈਂ ਵੈਸੇ ਵੀ ਦੱਸ ਰਹੀ ਹਾਂ, ਜਿਹੜੇ ਪਾਊਡਰ ਨਹੀਂ ਲੈਣਾ ਚਾਹੁੰਦੇ, ਥੋੜੀ ਖਸਖਸ, ਠੀਕ ਹੈ, ਅੱਧਾ ਚਮਚ ਖਸਖਸ, ਇੱਕ ਛੁਹਾਰਾ, ਦੋ ਬਦਾਮ, ਰਾਤ ਨੂੰ ਤੁਸੀਂ ਦੁੱਧ ਇੱਕ ਇੱਕ ਗਲਾਸ ਦੁੱਧ ਲੈ ਕੇ ਕਾੜ ਲੈਣਾ, ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਨਹੀਂ ਹੈਗੀ, ਠੀਕ ਹੈ, ਕਾੜ ਕੇ ਉਹ ਦੁੱਧ ਨੂੰ ਤੁਸੀਂ ਪੀ ਸਕਦੇ ਹੋ। ਉਹਦੇ ਨਾਲ ਵੀ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲਣਗੇ, ਤੁਹਾਡੇ ਐਨਰਜੀ ਵੀ ਆਏਗੀ ਤੇ ਸਰਦੀਆਂ ਲਈ ਵੈਸੇ ਵੀ ਬਹੁਤ ਵਧੀਆ ਸੀ। ਮੇਰੇ ਕੋਲ ਜੋ ਵੀ ਹੁੰਦਾ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਪਿਆਰੀਆਂ ਪਿਆਰੀਆਂ ਦੇਖਣ ਵਾਲੀਆਂ ਅੱਖਾਂ, ਪਿਆਰੇ ਪਿਆਰੇ ਹੱਥ, ਪਿਆਰੇ ਪਿਆਰੇ ਕਮੈਂਟ ਲਿਖਿਆ ਕਰੋ, ਠੀਕ ਹੈ ਜੀ। ਤੇ ਬਹੁਤ ਅੱਛਾ ਲੱਗਦਾ ਹੈ ਜਿੱਦਾਂ ਤੁਸੀਂ ਵੇਖਦੇ ਹੋ ਮੇਰੀ ਵੀਡੀਓ ਤੇ ਕਮੈਂਟ ਕਰਦੇ, ਮੈਨੂੰ ਬਹੁਤ ਵਧੀਆ ਲੱਗਦਾ। ਤੇ ਹਾਂਜੀ, ਊਸ਼ਾ ਰਾਣੀ ਸਿਸਟਰ ਨੇ ਮੈਨੂੰ ਪੁੱਛਿਆ ਸੀਗਾ, ਦੀਦੀ ਤੁਹਾਡਾ ਸੂਟ ਬਹੁਤ ਸੋਹਣਾ ਸੀ, ਤੁਸੀਂ ਕਿੱਥੋਂ ਲਿਆ, ਕਿੰਨੇ ਦਾ ਲਿਆ ਜੀ? ਬਹੁਤ ਸਸਤਾ ਸੂਟ ਹੈ। ਸੱਚੀ ਪੁੱਛੋ ਨਾ ਮੈਂ ਜ਼ਿਆਦਾ ਸ਼ੌਕੀਨ ਆ ਬਹੁਤ ਮੇਕਅਪ ਕਰਨ ਦੀ, ਸਿੰਪਲ ਖਾਣਾ, ਸਿੰਪਲ ਰਹਿਣਾ, ਸਿੰਪਲ ਪਾਣਾ। ਬਿਲਕੁਲ ਸਸਤਾ ਜਿਹਾ ਸੂਟ ਹੈ, ਮੈਂ ਇੱਥੇ ਹੀ ਲਿਆ ਕਿ ਪੰਜ ਸੌ ਰੁਪਏ ਦਾ ਸੂਟ ਆਇਆ ਸੀ ਚੈੱਕ ਵਾਲਾ, ਠੀਕ ਹੈ ਜੀ। Thank you ਤੁਹਾਡਾ। ਤੇ ਅੱਜ ਕੱਲ੍ਹ ਤੇ ਮਿਲ ਜਾਂਦੇ ਆ ਸਰਦੀਆਂ ਦੇ, ਤੁਸੀਂ ਚੈੱਕ ਕਹਿ ਕੇ ਲੈ ਲਿਓ, ਠੀਕ ਹੈ। ਤੇ ਇੱਕ ਨਾ ਮੈਨੂੰ ਸੁਖਬੀਰ ਕੌਰ ਬੱਚਾ ਹੈ ਸ਼ਾਇਦ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਵੀ ਆਂਟੀ, ਤੁਸੀਂ ਮੈਨੂੰ ਦੱਸਿਓ, ਮੇਰੇ ਨਾ ਵੀ ਸਕਿਨ ਤੇ ਉਹ ਖੱਡੇ ਜਿਹੇ ਹੋ ਜਾਂਦੇ ਆ, ਮੈਂ ਦਹੀਂ ਨਾਲ ਵੀ ਧੋਨੀ ਆ, ਮੇਰੀ ਸਕਿਨ ਡਰਾਈ ਰਹਿੰਦੀ ਹੈ। ਬਾਬੂ, ਪਹਿਲਾਂ ਤਾਂ ਮੈਂ ਸਭ ਤੋਂ ਦੱਸਾਂ, ਮੈਨੂੰ ਇੰਨੀ ਨੌਲੇਜ ਨਹੀਂ ਸਕਿਨ ਦੇ ਬਾਰੇ 'ਚ। ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਜਾ ਕੇ ਡਾਕਟਰ ਦੇ ਨਾਲ ਇੱਕ ਵਾਰ ਗੱਲ ਜ਼ਰੂਰ ਕਰੋ। ਜਿਹੜਾ ਸਕਿਨ ਵਾਲਾ ਡਾਕਟਰ ਹੁੰਦਾ ਨਾ, ਉਹਨੂੰ ਪੁੱਛੋ ਤੁਸੀਂ, ਠੀਕ ਹੈ? ਸਕਿਨ ਦੇ ਡਾਕਟਰ ਨੂੰ ਪੁੱਛਿਓ ਤੇ ਉਹ ਤੁਹਾਨੂੰ ਵਧੀਆ ਕਰੀਮ ਕੋਈ ਜਾਂ ਕੁਝ ਲਗਾ ਕੇ ਦੇਗਾ। ਤੇ ਬਾਕੀ ਕੋਸ਼ਿਸ਼ ਕਰਿਆ ਕਰੋ ਕਿ ਖੋਪੇ ਦਾ ਤੇਲ ਦੇਸੀ ਘਿਓ ਵਿੱਚ ਮਿਕਸ ਕਰਕੇ ਨਾ, ਇਸ ਟਾਈਮ ਅੱਜ ਕੱਲ ਖੋਪੇ ਦੇ ਤੇਲ ਵਿੱਚ ਨਾ ਦੇਸੀ ਘਿਓ ਮਿਕਸ ਕਰਕੇ ਤੇ ਉਹਦੇ ਵਿੱਚ ਥੋੜੀ ਜੀ ਵੈਸਲੀਨ ਮਿਕਸ ਕਰਕੇ ਰਾਤ ਨੂੰ ਸੌਣ ਲੱਗੇ ਲਗਾਇਆ ਕਰੋ, ਜੇ ਤੁਹਾਨੂੰ ਵਧੀਆ ਕੋਈ ਫਰਕ ਲੱਗ ਜਾਵੇ, ਕਿਉਂਕਿ ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੈਗਾ। ਬਾਕੀ ਡਾਕਟਰ ਨੂੰ ਦੱਸਿਓ ਤੁਸੀਂ। ਕੱਲ ਵੀ ਇਹ ਕਮੈਂਟ ਕੀਤਾ ਸੀ, ਅੱਜ ਵੀ ਮੈਂ ਹੁਣ ਐਂਡ ਕਰਨ ਲੱਗੀ ਸੀ ਵੀਡੀਓ ਦਾ ਤੇ ਮੈਂ ਪੜ੍ਹਿਆ, ਮੈਂ ਕਿਹਾ ਚਲੋ ਮੈਂ ਇੱਕ ਦੱਸ ਦਿੰਦੀ ਆ, ਠੀਕ ਹੈ? ਮੈਂ ਕਮੈਂਟ ਸਾਰਿਆਂ ਦੇ ਪੜ੍ਹਦੀ ਹੁੰਨੀ ਆ। ਆਪਣੇ ਇਸੇ ਤਰ੍ਹਾਂ ਹੀ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਜੋ ਜਿਹਦੀ ਚੀਜ਼ ਮੈਨੂੰ ਨੌਲੇਜ ਹੁੰਦੀ ਹੈ, ਜਿਹਦਾ ਮੈਨੂੰ ਕਿਸੇ ਨੂੰ ਰਿਜ਼ਲਟ ਮਿਲਿਆ ਹੁੰਦਾ, ਮੈਂ ਹਮੇਸ਼ਾ ਉਹੀ ਸ਼ੇਅਰ ਕਰਦੀ ਹਾਂ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।